ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੇਰੇ YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ Prabhjot Kaur। ਜੇਕਰ ਤੁਸੀਂ ਮੇਰੇ ਚੈਨਲ ਦੇ ਵਿੱਚ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਮਾਰਨਿੰਗ ਦੇ ਆਪਣੇ ਕੋਲ 8 ਵੱਜ ਕੇ 25 ਮਿੰਟ ਹੋ ਚੁੱਕੇ ਨੇ। ਅੱਜ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ। ਝਾੜੂ ਪੋਚੇ ਆਪਾਂ ਪਹਿਲਾਂ ਕਰ ਲਏ ਨੇ ਜੀ ਤੇ ਅੱਜ ਆਪਾਂ ਥੋੜ੍ਹਾ ਜਿਹਾ ਉੱਠੇ ਲੇਟ ਸੀ, ਕਿਉਂਕਿ ਰਾਤ ਮੇਰੇ ਬੇਟੇ ਨੂੰ 10 ਵਜੇ ਫੀਵਰ ਇੰਨਾ ਜ਼ਿਆਦਾ ਹੋ ਗਿਆ ਸੀ। ਪੱਟੀਆਂ ਵਗੈਰਾ ਕਰਦੇ ਰਹੇ 2:30 ਵਜੇ ਤੱਕ, ਮਸਾਂ ਉਤਰਿਆ। ਬਹੁਤ ਹੀ ਜ਼ਿਆਦਾ ਹੋ ਗਿਆ ਸੀ। ਕਦੇ ਇਹਦੇ ਹੱਥ ਪੈਰ ਮਲੀਏ, ਕਦੇ ਤੇਲ ਲਾ ਕੇ, ਕਦੇ ਮਾਲਿਸ਼ ਵਗੈਰਾ ਕੀਤੀ, ਫਿਰ ਇਹਦੇ ਪੱਟੀਆਂ ਵਗੈਰਾ ਰੱਖਦੇ ਰਹੇ, ਮੈਡੀਸਿਨ ਦਿੱਤੀ। 2:30 ਵਜੇ ਜਾ ਕੇ ਇਹ ਸੁੱਤਾ। 2:30 ਵਜੇ ਅਸੀਂ ਸਾਰਾ ਪਰਿਵਾਰ ਸੁੱਤੇ ਜੀ। ਤੇ ਅੱਜ ਅਸੀਂ ਮਾਰਨਿੰਗ ਥੋੜ੍ਹਾ ਜਿਹਾ ਲੇਟ ਹੋ ਗਏ। ਕੁਝ ਅੱਜ ਅੱਠੋਂ ਸੀ, ਅੱਠੋਂ ਦੀ ਮੰਮੀ ਜੋਤ ਲਗਾਉਂਦੇ ਨੇ ਮਾਤਾ ਦੀ। ਤੇ ਮੈਂ ਪਹਿਲਾਂ ਝਾੜੂ ਪੋਚਾ ਵਗੈਰਾ ਕਰਕੇ ਕੱਪੜੇ ਵਗੈਰਾ ਧੋ ਦਿੱਤੇ ਨੇ। ਬਾਅਦ 'ਚ ਜੋਤ ਲਗਾਉਣ ਤੋਂ ਬਾਅਦ ਨਹੀਂ ਕਰੀਦਾ ਝਾੜੂ ਪੋਚਾ ਵੀ ਤੇ ਕੱਪੜੇ ਵੀ। ਤੇ ਅੱਜ ਮੇਰੇ ਬੇਟੇ ਨੂੰ ਵੀ ਹੁਣ ਆਪਾਂ ਇਸ਼ਨਾਨ ਵਗੈਰਾ ਕਰਕੇ ਤਿਆਰ ਹੋ ਗਿਆ। ਮੰਮੀ ਨੇ ਉੱਧਰ ਤਿਆਰ ਕਰ ਲਈ ਜੀ, ਜੋਤ ਵਗੈਰਾ ਦਾ ਸਾਰਾ ਸਮਾਨ, ਪ੍ਰਸ਼ਾਦ ਵਗੈਰਾ ਬਣਾ ਲਿਆ। ਅੱਜ ਮੇਰਾ ਗੁੱਗੂ ਘਰ ਹੀ ਹੈ ਜੀ, ਅੱਜ ਅਸੀਂ ਨਹੀਂ ਭੇਜਿਆ। ਥੱਕ ਜਾਂਦਾ ਨਾ ਸਕੂਲੇ, ਪਤਾ ਨਹੀਂ ਖੇਡਦਾ ਖੇਡਦਾ ਪਾਣੀ ਵਗੈਰਾ ਪੀ ਲੈਂਦਾ। ਹਾਂ, ਨਹੀਂ ਜਾਣਾ। ਪਾਣੀ ਵਗੈਰਾ ਪੀ ਲੈਂਦਾ, ਉਸ ਕਰਕੇ ਬੁਖਾਰ ਹੋ ਜਾਂਦਾ ਜੀ ਇਹਨੂੰ। ਉਹ ਜੇ ਰੋਟੀ ਵਗੈਰਾ ਵੀ ਨਹੀਂ ਖਾਧਾ, ਕਮਜ਼ੋਰੀ ਹੈ, ਖੇਡ ਲੈਂਦਾ ਬੱਚਿਆਂ ਨਾਲ ਜ਼ਿਆਦਾ ਓਵਰ। ਤੇ ਅੱਜ ਛੋਣਾ ਸਾਡਾ ਘਰ ਹੈ ਜੀ। ਆਹ ਦਿਖਾਉਂਦੇ ਆ ਜੀ ਮੰਮੀ ਨੇ ਕੀ ਕੀ ਬਣਾਇਆ, ਕੀ ਕੀ ਤਿਆਰੀ ਕੀਤੀ ਹੈ ਜੀ।
ਦੇਖ ਲਾ।
ਵਿਚੋਲਣਾ ਇਹਦੀ ਦੋਹਤੀ ਦੇ ਘਰੇ ਮੁੰਡਾ ਹੋਇਆ, ਪਰ ਇਹਨੇ ਮੈਨੂੰ ਸੱਦਿਆ ਨਹੀਂ।
ਹੈਂ, ਆ ਬੈਠੀ ਆ, ਆ ਬੈਠੀ ਆ ਮੈਂ ਵੀ ਤੂੰ ਵੀ।
ਸਾਰੇ ਮੈਨੂੰ ਕਹਿੰਦੇ ਤੇਰੀ ਵਿਚੋਲਣ ਨੇ ਤਾਂ ਸੱਦਿਆ ਕੋਈ ਨਹੀਂ ਤੈਨੂੰ ਸਾਰਿਆਂ ਨੇ।
ਸੱਦਿਆ ਕੋਈ ਨਾ, ਕੋਈ ਨਾ ਕਹੇ ਉਹ ਲੱਗਣੇ ਭੁੱਲ ਗਈ ਨਪੁੱਤੇ ਦੀ ਲੱਗਣਾ ਇਹੀ ਜੀ ਉਹ ਬਾਜੀਗਰ ਨਹੀਂ ਲਾ ਦੀ ਉਹ ਮੋਟੀ ਜੀ।
ਕਿਹੜੀ?
ਉਹ ਜਿੱਤੇ ਸ਼ੂਰ ਤੇ ਬਾਜੀਗਰ ਦੀ।
ਇਹ ਤਾਂ ਕਿਤੇ ਚਾਚੀ ਕਹਿ ਕੇ ਗਈ ਆ।
ਕਈ ਘਰਾਂ ਦੇ ਤਾਂ ਪਹਿਲੀ ਭੁੱਲ ਗਈ ਲੈ ਦੇਣੀ।
ਬੇਬੇ ਆ ਤਾਂ ਕਹਿੰਦੇ ਵੀ ਸਾਨੂੰ ਚਾਚੀ ਕਹਿ ਕੇ ਗਈ ਸੀ।
ਨਾ ਮੈਂ ਤਾਂ ਇੱਕ ਦਿਨ ਦੋ ਦਿਨ ਪਹਿਲਾਂ ਕਹਿੰਦਾ ਤੇ ਮੈਂ ਭਾਈ ਆ ਜੀ ਦੇ ਕੱਪੜੇ ਤੇ ਕਹਿਣਗੇ ਬਹੂ ਲਿਆਈ, ਮੈਂ ਤਾਂ ਇਹ ਕਹੇਗੀ ਤੀ।
ਫਿਰ ਤੂੰ ਮੇਰੇ ਵੀ ਕਹਿ ਜਾਂਦੀ।
ਚੱਲ ਗੋਨੇ ਦੇ ਵਿਆਹ ਨੂੰ ਲੈ ਜੀ।
ਮੈਂ ਕਿਹੜਾ ਉਹਨਾਂ ਨੂੰ ਬੜੀਆਂ ਇਹਨਾਂ ਤਾਂ ਖਾਣੇ ਕੀ ਗੋਨੇ
ਚੱਲ ਚੱਲ ਗੋਨੇ ਦੇ ਵਿਆਹ ਨੂੰ ਲੈ ਜੀ।
ਗੋਨੇ ਦੇ ਵਿਆਹ ਨੂੰ ਸਾਨੂੰ ਲੈ ਜੀ।
ਦੇ ਬਹਿਣ ਲੈ ਜਾਊਂਗੇ ਗੋਨੇ ਦੇ ਨਾ ਜੇ ਮੇਰੀ ਕੁੜੀ ਆ ਗਈ ਕਦੇ ਰਾਤ ਲਾਈ ਉਹਨੇ।
ਤੇ ਇੱਧਰ ਦੇਖੋ ਜੀ, ਇੱਧਰ ਮੰਮੀ ਨੇ ਬਣਾ ਲਿਆ ਪ੍ਰਸ਼ਾਦਾ, ਪ੍ਰਸ਼ਾਦ ਜੋਤ ਹੈ। ਮੰਮੀ, ਇਹ ਡੱਕਾ ਇਹਦੇ ਤੇ ਲਾਇਆ ਈ?
ਦੇਖ ਤੂੰ ਪਤਾ ਲੱਗਦਾ ਉਧਰ ਪਾਸਾ ਪਰਲਾ ਪਾਸਾ।
ਡੱਕਾ ਵਿੱਚ ਲਾ ਕੇ ਉੱਤੇ। ਡੇਟ ਦਾ। ਚਲੋ ਸਾਹਿਬ, ਚਲੋ ਜੀ ਚਲੋ।
ਤੁਸੀਂ ਟੇਕ ਆਓ, ਫਿਰ ਬਾਅਦ ਚ ਮੈਂ ਟੇਕ ਆਊਂਗਾ। ਆਰਾਮ ਨਾਲ ਜਾਇਆ ਜੇ।
ਮੈਂ ਕਰਾਂ ਟੇਢੀ ਕਰਕੇ ਲਾਉ, ਟੇਢੀ ਕਰੋ।
ਇੱਧਰ ਦੇਖੋ ਜੀ, ਆ ਚੱਕ ਲਿਆਇਆ ਉੱਥੋਂ ਚੇਅਰ ਜੀ। ਸੋ ਗਾਇਜ਼, ਮੰਮੀ ਹੋਰੀ ਮਾਤਾ ਦੇ ਪ੍ਰਸ਼ਾਦੇ ਦਾ ਮੱਥਾ ਟੇਕਣ ਤੁਰ ਗਏ ਸੀ, ਪਿੰਡ 'ਚ ਹੀ ਹੈ ਜੀ ਜਗ੍ਹਾ। ਤੇ ਮੈਂ ਹੁਣ ਕਿਹਾ ਸੋਚਿਆ ਓਨਾ ਚਿਰ ਸਾਫ਼ ਸਫਾਈ ਕਰ ਦਿੰਦੀ ਹਾਂ ਕਿਚਨ ਦੀ, ਤੇ ਉਸ ਤੋਂ ਬਾਅਦ ਆਪਾਂ ਖਾਵਾਂਗੇ ਜੀ ਖਾਣਾ। ਸੋ ਗਾਇਜ਼, ਆਪਾਂ ਜਾ ਰਹੇ ਹਾਂ ਜੀ ਪਟਿਆਲੇ। ਕੀ ਲੈਣ ਜੱਜ?
ਬੈਟਮੈਨ ਵਾਲੇ।
ਜਿੱਦ ਕਰ ਰਿਹਾ ਸਪਾਈਡਰਮੈਨ ਵਾਲੇ ਮੈਨੂੰ ਕੱਪੜੇ ਚਾਹੀਦੇ ਨੇ। ਹੁਣ ਲੈਣ ਤਾਂ ਜਾ ਰਹੇ ਹਾਂ, ਦੇਖਦੇ ਹਾਂ ਜੀ। ਉਦਣ ਵੀ ਗਏ ਸੀ, ਉਦਣ ਵੀ ਮਿਲੇ ਨਹੀਂ ਸਾਨੂੰ। ਅੱਜ ਆਪਾਂ ਦੇਖਾਂਗੇ ਲਾਹੌਰੀ ਗੇਟ ਜਾਂ ਏਸੀ ਮਾਰਕੀਟ 'ਚ, ਉੱਥੇ ਜੇ ਕਿਤੇ ਮਿਲ ਗਏ ਤਾਂ ਦਵਾ ਕੇ ਲਿਆਉਂਦੇ ਆ, ਬਾਕੀ ਦਿਖਾਵਾਂਗੇ ਜੀ ਉੱਥੇ ਜਾ ਕੇ, ਹੈ ਨਾ ਕੁੱਕੂ? ਓਕੇ ਗਾਇਜ਼, ਇਹ ਜੀ ਲਾਹੌਰੀ ਗੇਟ। ਇੱਧਰ ਦੇਖੋ ਕੁੜਤੇ ਵਗੈਰਾ ਕਿੰਨੇ ਸੋਹਣੇ ਸੋਹਣੇ ਨੇ ਜੀ। ਆਪਾਂ ਮਨਰਾਜ ਦੀ ਵਰਦੀ ਲੈ ਲਈ ਹੈ ਜੀ, ਪਰ ਸਪਾਈਡਰਮੈਨ ਵਾਲੀ ਨਹੀਂ ਮਿਲੀ। ਉਹ ਕਹਿੰਦੇ ਵੀ ਹੁਣ ਨਹੀਂ ਆਉਂਦੀਆਂ ਹੈਗੀਆਂ ਸਪਾਈਡਰਮੈਨ ਵਾਲੀਆਂ ਵਰਦੀਆਂ, ਪਹਿਲਾਂ ਤਾਂ ਆਉਂਦੀਆਂ ਸੀ। ਨਹੀਂ, ਨਰਾਤਿਆਂ ਕਰਕੇ ਭੀੜ ਹੀ ਬਹੁਤ ਹੈ ਜੀ ਅੱਜ, ਬਾਜ਼ਾਰ ਫੁੱਲ ਹੋਏ ਪਏ ਨੇ। ਦੇਖੋ ਇੰਨਾ ਜ਼ਿਆਦਾ ਰਸ਼, ਅੱਜ ਤਾਂ ਗੱਡੀ ਲੰਘਣ ਨੂੰ ਜਗ੍ਹਾ ਨਹੀਂ ਮਿਲ ਰਹੀ। ਇੱਧਰ ਕਾਲੀ ਮਾਤਾ ਦੇ ਮੰਦਿਰ ਨੂੰ ਰਾਸਤਾ ਜਾਂਦਾ ਹੈ ਜੀ। ਮਰਸੀਡੀ। ਇੰਨੀ ਜ਼ਿਆਦਾ ਰਸ਼ ਆ ਤੇ ਉੱਤੋਂ ਗਰਮੀ ਇੰਨੀ ਜ਼ਿਆਦਾ। ਦੇਖੋ ਗਾਇਜ਼, ਇਹ ਕਾਲੀ ਮਾਤਾ ਦੇ ਮੰਦਿਰ ਨੂੰ ਰਾਸਤਾ ਜਾਂਦਾ ਜੀ, ਇਹਨਾਂ ਬਲੌਕ ਕੀਤਾ ਹੋਇਆ ਕਿਉਂਕਿ ਸੰਗਤ ਮੱਥਾ ਟੇਕਣ ਜਾ ਰਹੀ ਹੈ ਅੱਜ ਅੱਠੋਂ ਤੇ। ਇੰਨੀ ਜ਼ਿਆਦਾ ਚਾਰੇ ਪਾਸੇ ਭੀੜ ਹੀ ਭੀੜ ਦਿਖਾਈ ਦੇ ਰਹੀ ਹੈ। ਕੱਪੜੇ ਵਗੈਰਾ ਖਰੀਦ ਲਏ ਨੇ ਜੀ, ਲੈਣ ਤਾਂ ਜੱਜ ਦੀ ਸਿਰਫ ਵਰਦੀ ਆਏ ਸੀ, ਪਰ ਚਲੋ ਸਭ ਨੂੰ ਮਿਲ ਗਿਆ ਅੱਜ। ਮਨਰਾਜ ਦੇ ਪਾਪਾ ਨੇ ਵੀ ਆਪਣੇ ਲੈ ਲਿਆ, ਜੱਜ ਸਾਹਿਬ ਨੇ ਲਏ ਆ ਤੇ ਸਭ ਨੂੰ ਮਿਲ ਗਿਆ ਜੱਜ ਦੇ ਬਹਾਨੇ ਨਾਲ। ਤੇ ਹੁਣ ਆਪਾਂ ਲਵਾਂਗੇ ਮੰਮੀ ਦੀ ਦਵਾਈ ਜੀ, ਦਵਾਈ ਲੈ ਕੇ ਫਿਰ ਆਪਾਂ ਚੱਲਾਂਗੇ ਘਰ। ਸੋ ਦੇਖੋ ਜੀ, ਇਹ ਲਿਆਂਦੀ ਸਾਡੇ ਮਨਰਾਜ ਸਿੰਘ ਨੇ ਵਰਦੀ, ਬਹੁਤ ਸੋਹਣੀ ਬਣੀ ਹੋਈ ਹੈ ਜੀ ਕਾਟਨ ਦੇ ਵਿੱਚ। ਲੈਣ ਤਾਂ ਅਸੀਂ ਸਪਾਈਡਰਮੈਨ ਗਏ, ਉਹ ਕਹਿੰਦੇ ਸਪਾਈਡਰਮੈਨ ਦੀ ਹੁਣ ਅੱਜ ਕੱਲ੍ਹ ਦੀ ਆਉਂਦੀ ਨਹੀਂ ਬੱਚਿਆਂ ਦੀ, ਫਿਰ ਇਹਨੂੰ ਇਹ ਪਸੰਦ ਆਈ, ਇਹ ਲਿਆਂਦੀ ਹੈ ਜੀ। ਇਹ ਮਨਰਾਜ ਦੇ ਅਸੀਂ ਲਿਆਂਦੇ ਨੇ ਜੀ ਦੋ ਕਾਟਨ ਦੇ ਲੋਅਰ, ਬਹੁਤ ਸੋਹਣੇ ਨੇ, ਸੌਫਟ ਨੇ ਜੀ ਕਾਟਨ ਦੇ। ਇੱਕ ਬਲੂ ਕਲਰ 'ਚ,
ਬੂਆ ਭੇਜੂਗੀ।
ਇੱਕ ਆ ਰੈੱਡ ਕਲਰ ਦਾ ਲਿਆਂਦਾ ਜੀ, ਦੋ ਕਾਟਨ ਦੇ। ਆ ਸਾਡੀ ਮੰਮੀ ਲਈ ਸੂਟ ਲਿਆਂਦਾ, ਦਿਖਾਓ ਮੰਮੀ।
ਇਹ ਫੁੱਲ ਪ੍ਰਿੰਟ ਲਿਆਂਦਾ ਜੀ ਤੇ ਇਹਦੇ ਨਾਲ ਸਪੂਨ ਦੀ ਚੁੰਨੀ ਹੈ ਜੀ ਪ੍ਰਿੰਟ ਵਾਲੀ। ਮੰਮੀ ਸਾਡੀ ਦੂਜੀ ਚੁੰਨੀ ਲੈਂਦੇ ਨਹੀਂ ਜੀ, ਪ੍ਰਿੰਟ ਵਾਲੀ ਚੁੰਨੀ ਲੈਂਦੇ ਨੇ। ਇਹ ਕਹਿੰਦੇ ਮੈਨੂੰ ਪ੍ਰਿੰਟ ਵਾਲੀ ਚੁੰਨੀ ਚਾਹੀਦੀ, ਉਹ ਵੀ ਸਪੂਨ 'ਚ। ਅਸੀਂ ਅੱਜ ਫਿਰ ਏਸੀ ਮਾਰਕੀਟ 'ਚੋਂ ਲਿਆ ਕੇ ਦਿੱਤਾ ਹੈ ਜੀ ਸੂਟ। ਬਹੁਤ ਜ਼ਿਆਦਾ ਸੋਹਣਾ ਜੀ, ਕਲਰ ਵੀ ਸੋਹਣਾ, ਕੱਪੜਾ ਬਹੁਤ ਸੌਫਟ ਹੈ। ਤੇ ਇੱਕ ਇਹ ਮੈਨੂੰ ਮਨਰਾਜ ਦੇ ਪਾਪਾ ਨੇ ਸੂਟ ਲੈ ਕੇ ਦਿੱਤਾ ਹੈ। ਇਹ ਕੌਫੀ ਕਲਰ 'ਚ ਹੈ ਜੀ, ਇਹ ਕੌਫੀ ਕਲਰ 'ਚ ਹੈ ਜੀ। ਇਹ ਵੀ ਕੋਟਨ ਦਾ, ਨਾਲ ਇਹਦਾ ਸਪੂਨ ਦਾ ਦੁਪੱਟਾ ਜੀ। ਮੰਮੀ ਦੇ ਸੂਟ ਨਾਲ ਦਾ ਮੈਂ ਵੀ ਲੈ ਕੇ ਆਈ। ਮੈਂ ਸੋਚਿਆ ਵੀ ਸਪੂਨ ਦਾ ਦੁਪੱਟਾ ਸੋਹਣਾ ਲੱਗਦਾ ਲਿਆ ਹੋਇਆ, ਕੋਟਨ ਦੇ ਨਹੀਂ ਸੋਹਣੇ ਲੱਗਦੇ ਆਏ ਗਏ ਤਾਂ। ਬਹੁਤ ਜ਼ਿਆਦਾ ਸੋਹਣਾ ਜੀ। ਇਹ ਅਸੀਂ ਅੱਜ ਬਸ ਇੰਨੀ ਕੁ ਸ਼ੋਪਿੰਗ ਕੀਤੀ ਹੈ ਜੀ। ਆਪਾਂ ਰਾਤ ਦੀ ਸਬਜ਼ੀ ਲਈ ਬਣਾਏ ਨੇ ਇੱਧਰ ਕਰੇਲੇ, ਇੱਧਰ ਦਾਲ ਬਣਾਈ ਹੈ ਜੀ, ਅੱਧੀ ਕੱਢ ਲਈ ਆਪਾਂ, ਫਰਿੱਜ 'ਚ ਰੱਖ ਦਿੱਤੀ ਹੈ ਕਿਉਂਕਿ ਮੰਮੀ ਦਾਲ ਖਾਣਗੇ। ਮੈਂ ਤੇ ਮਨਰਾਜ ਦੇ ਪਾਪਾ ਕਰੇਲਿਆਂ ਦੀ ਸਬਜ਼ੀ ਖਾ, ਮੰਮੀ ਨਹੀਂ ਖਾਂਦੇ ਕਰੇਲੇ। ਇੱਧਰ ਆਪਾਂ ਦੁੱਧ ਗਰਮ ਕਰ ਲਿਆ ਜੀ ਤੇ ਜਮਾਉਣ ਲਈ। ਆਪਣੇ ਕੋਲ ਟਾਈਮ ਹੋ ਚੁੱਕਾ ਜੀ ਸ਼ਾਮ ਦੇ 6:15। ਇੱਧਰ ਆਪਾਂ ਆਟਾ ਵਗੈਰਾ ਗੁੰਨ ਕੇ ਰੱਖ ਦਿੱਤਾ ਜੀ। ਇਹਨੂੰ ਫਿਰ ਹੋ ਗਿਆ ਸੀ ਜੀ ਫੀਵਰ ਥੋੜ੍ਹਾ ਜਿਹਾ ਤੇ ਆਪਾਂ ਫਿਰ ਉਹਦੇ ਪੱਟੀਆਂ ਵਗੈਰਾ ਕੀਤੀਆਂ ਨੇ, ਹੁਣ ਮੈਡੀਸਿਨ ਵਗੈਰਾ ਦਿੱਤੀ, ਥੋੜ੍ਹਾ ਜਿਹਾ ਹੁਣ ਫਰਕ ਪੈ ਗਿਆ ਜੀ, ਹੁਣ ਠੀਕ ਹੈ। ਕਦੇ ਤਾਂ ਵੈਸੇ ਸਾਰਾ ਦਿਨ ਤਾਂ ਠੀਕ ਰਿਹਾ, ਕੋਈ ਦਿੱਕਤ ਨਹੀਂ ਆਈ ਹੈ। ਸ਼ਾਮ ਨੂੰ ਇੱਕ ਸੌਂ ਗਿਆ ਉਹ 4 ਕੁ ਵਜੇ, 3:30 ਵਜੇ ਸੌਂ ਗਿਆ ਜੀ। 4:30 ਵਜੇ ਅਸੀਂ ਉਠਾਇਆ, ਜਦੋਂ ਦੇਖਿਆ ਉਹਦੇ ਫੀਵਰ ਫਿਰ ਇੰਨਾ ਜ਼ਿਆਦਾ ਸਿਰ ਨੂੰ ਹੋਇਆ ਪਿਆ ਸੀ। ਫਿਰ ਪੱਟੀਆਂ ਵਗੈਰਾ ਕਰਕੇ ਤੇ ਉਹਨੂੰ ਮੈਡੀਸਿਨ ਵਗੈਰਾ ਦਿੱਤੀ, ਹੁਣ ਤਾਂ ਥੋੜ੍ਹਾ ਜਿਹਾ ਠੀਕ ਹੈ ਕਿਉਂਕਿ ਅੰਦਰ ਆਪਣੇ ਪਾਪਾ ਕੋਲ ਬੈਠਾ ਆ, ਫੋਨ ਦੇਖ ਰਿਹਾ ਆ। ਤੇ ਸੋ ਗਾਈਜ਼, ਇਹ ਸੀ ਅੱਜ ਆਪਣਾ ਵਲੌਗ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ ਹੋਵਾਂਗੇ ਹਾਜ਼ਰ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।